ਰੇਹ ਕਿੰਨੀ ਪਾਈ ਹੈ?
ਰੇਹ ਤਾਂ 2 ਗੱਟੇ ਪਾਈ ਹੈ।
ਯੂਰੀਆ ਦੋ ਹੀ ਗੱਟੇ?
ਯੂਰੀਆ ਦੋ ਹੀ ਗੱਟੇ ਪਾਈ ਹੈ।
ਨਾ ਹਨਾ, ਸ਼ਾਖਾਵਾਂ ਵੀ ਗਿਣਾ ਦਈਏ ਕਿਸਾਨ ਭਰਾਵਾਂ ਨੂੰ।
10, 11, 12, 13, 14।
ਬੱਲੇ ਬੱਲੇ, ਛਾਵਾ ਛਾਵਾ ਤੁਸੀਂ ਸੁਣੀ ਹੋਊ, ਪਰ ਅੱਜ ਤੁਹਾਨੂੰ ਕਰਾਈ ਵੀ ਦਿਖਾਉਣੇ ਹੈਗੇ। ਕਰਾਈ ਕਿਹਦੇ ਵਿੱਚ ਆ? ਝੋਨੇ ਦੇ ਵਿੱਚ। ਜਿਹੜਾ ਤੁਸੀਂ jhona ਦੇਖੀ ਜਾਂਦੇ ਹੋ, ਇਹ ਇਸ ਕਿਸਾਨ ਭਰਾ ਦਾ। ਤਾਂ ਜਦੋਂ ਬਈ ਲਾਇਆ ਸੀਗਾ ਉਦੋਂ ਵੀ ਭੂਛਰ ਦਾ ਤੁਰਿਆ। ਮੈਂ ਜ਼ਰੂਰ ਗੱਲ ਬਣਾਈ ਸੀ, ਮੈਂ ਕਿਹਾ ਵੀ ਆਪਾਂ ਇਹਦੀ ਵੀਡੀਓ ਝਾੜ ਦਿਖਾਵਾਂਗੇ। ਬਾਕੀ ਕਿਸਾਨ ਭਰਾ ਨਾਲ ਆ ਗੱਲਬਾਤ ਕਰਦੇ ਹਾਂ। ਪਹਿਲਾਂ ਆਪਣਾ ਪਿੰਡ ਤੇ ਵੀ ਆਪਣਾ ਨਾਮ ਦੱਸੋ।
ਪਿੰਡ ਸਕੇਰਾ ਖੇੜਾ, ਨਾਮ ਹਰਵਿੰਦਰ ਹੈ ਮੇਰਾ।
ਹਰਵਿੰਦਰ। ਹਰਵਿੰਦਰ ਵੀਰ, ਫਿਰ ਜਾਣਕਾਰੀ ਦਿਓ ਵੀ ਝੋਨੇ ਦੀ।
ਹੂੰ
ਸਾਡੇ ਮੰਨ ਲਓ ਵੀ ਚਾਰ ਚੁਫੇਰੇ ਮੈਨੂੰ ਲੱਗਦਾ ਸਾਡੇ ਗੰਗਾ ਰੋਹੀ ਦੀ ਪੱਤੀ ਤੇ ਸਕੇਰੇ ਖੇੜੇ ਦੇ ਵਿੱਚੋਂ ਛੋਡਾ jhona ਨਸਾਰੇ ਦੇ ਉੱਤੇ ਆਇਆ ਪਿਆ ਹੈ।
ਹੂੰ ਹੂੰ
ਤੇ ਸੋਚਿਆ ਵੀ ਉਹ ਨਸਾਰੇ ਤੇ ਆਇਆ, ਮੈਨੂੰ ਵੈਰਾਈਟੀ ਇਹ ਇੱਕ ਨੰਬਰ ਲੱਗਦੀ ਆ ਸੋਹਣੇਪਣ ਦੇ ਵਿੱਚ।
ਹੂੰ ਹਾਂ ਹਾਂ, ਨਹੀਂ
ਤੇ ਝੰਡਾ ਪੱਤਾ ਦੇਖੋ ਦੋਸਤੋ ਵੀ ਕਿੰਨਾ ਵਧੀਆ ਝੰਡਾ ਪੱਤਾ ਉੱਤੇ ਆ ਗਿਆ ਤੇ ਥੱਲੇ ਬੱਲੀਆਂ ਰਹਿ ਗਈਆਂ ਹੈ। ਤੇ ਥੋੜੇ ਜਿਹੇ ਸਮੇਂ ਦੀ ਵੈਰਾਈਟੀ ਆ। ਗੱਲਬਾਤ ਕਰਦੇ ਆ ਵੀ ਪਹਿਲਾਂ ਵੀ ਲਾਇਆ ਸੀ ਜਾਂ ਇਸ ਵਾਰੀ ਲਾਇਆ, ਕਿਹੋ ਜਿਹੇ ਪਾਣੀ ਤੇ ਕਿੰਨਾ ਖਰਚਾ ਲਿਆ। ਹੋਰ ਬਾਈ?
ਠੀਕ ਹੈ, ਵਧੀਆ ਬਾਈ।
ਬਾਈ ਜੀ ਦਿਓ ਜਾਣਕਾਰੀ ਇਸ ਬਾਰੇ।
ਪਹਿਲੀ ਵਾਰ ਲਾਇਆ jhona ਤਾਂ ਆਪਾਂ ਇਹ ਐਤਕੀ, ਤੇ ਜਾਣਕਾਰੀ ਇਹਦੇ ਹੈ ਨਹੀਂ ਸੀ, ਆਪਾਂ ਪਹਿਲੀ ਵਾਰ ਲਾਇਆ ਤੇ ਦੇਖੋ ਹੁਣ ਕਿਵੇਂ ਇਹਦਾ ਝਾੜ ਰਹਿੰਦਾ ਹੈ।
ਅੱਛਾ ਜੀ।
ਤੇ ਚੱਲਣ ਨੂੰ ਬਹੁਤ ਵਧੀਆ jhona, ਖਰਚਾ ਬਹੁਤ ਘੱਟ ਹੁੰਦਾ ਇਹ ਤੇ, ਬਹੁਤ ਘੱਟ ਖਰਚਾ।
ਖਰਚਾ ਬਹੁਤ ਘੱਟ ਹੈ। ਹੂੰ ਹੂੰ ਕਦੋਂ ਲਾਇਆ ਸੀ ਇਹ?
ਇਹ ਛੇਵੇਂ ਦੀ 8-9 ਤਰੀਕ ਦਾ ਲਾਇਆ ਆਪਣਾ।
ਛੇਵੇਂ ਦੀ 8-9 ਤਰੀਕ ਦਾ। ਇਹ ਆਪਾਂ ਵੱਟ ਤੇ ਖੜੇ ਆ, ਵਿੱਚ ਖੜੇ ਹੋ ਝੋਨੇ ਦਾ ਹਾਈਟ ਵਗੈਰਾ ਵੀ ਚੈੱਕ ਕਰੀਏ ਆਪਾਂ ਹਨਾ।
ਅੱਜ 65, ਅੱਜ 65 ਕੁ ਦਿਨਾਂ।
ਕਿਤੇ ਵੀ ਵੜ ਜਾਓ ਬਈ ਇੱਕੋ ਹੀ ਹਾਈਟ ਹੈ, ਇੱਕ ਥਾਲੀ ਮਾਰਵਾ jhona ਜਿਵੇਂ ਸਿਆਣੇ ਕਹਿ ਜਾਂਦੇ ਆ। ਲੈ ਬੱਲੇ ਜੀ ਬੱਲੇ, ਤਾਂ 12 ਜਿੰਨਾ ਕੱਦ ਲਈ ਖੜਾ।
12 ਜਿੰਨਾ ਕੱਦ ਕਰ, ਬਾਕੀ ਕਮੀ ਤਾਂ ਕੋਈ ਨਹੀਂ ਇਹ ਚ।
ਹੂੰ ਹਾਂਜੀ। ਤਾਂ
ਤੇ ਬਾਕੀ ਝਾੜ ਤੋਂ ਦੇਖੋ ਇਹ ਤਾਂ ਕਿਵੇਂ ਨਿਕਲਦਾ, ਕਿਵੇਂ ਕੋਈ ਮੌਸਮ ਵੀ ਸਹੀ ਆ ਲਗਭਗ ਐਤਕੀ ਤਾਂ, ਗਰਮੀ ਵਾਲਾ ਵੀ ਹੈ।
ਕਿੰਨੇ ਸਮੇਂ ਦਾ ਲਾਇਆ ਇਹ?
ਇਹ ਛੇਵੇਂ ਦਾ 8 ਤਰੀਕ ਦਾ ਲੱਗਿਆ, ਅੱਜ 14, 65 ਕੁ ਦਿਨਾਂ ਦਾ ਹੋ ਗਿਆ।
ਤੇ ਅੱਜ ਹੋ ਗਈ ਤਰੀਕ 14, 8ਵੇਂ ਦੀ 14 ਤਰੀਕ ਹੋ ਗਈ ਅੱਜ।
ਹਾਂ, 65 ਦਿਨਾਂ ਦਾ ਹੋ ਗਿਆ jhona ਹੋ ਗਿਆ।
65 ਦਿਨਾਂ ਦਾ, 66 ਦਿਨਾਂ ਦਾ jhona ਮੰਨ ਲਈਏ।
ਹਾਂ ਹਾਂ, ਨਖਾਰੇ ਤੇ ਆ ਹੁਣ ਜਮਾਂ।
ਤਿੰਨ ਸਾਰੇ ਤੇ ਆ ਹੁਣ। ਖਰਚਾ ਫਿਰ ਇਹਦਾ ਗੱਲ ਕਰੀਏ ਕਿੰਨਾ ਕੁ ਹੈ?
ਖਰਚਾ ਬਹੁਤ ਘੱਟ ਦੂਜੇ ਨੂੰ ਤਾਂ।
ਹੂੰ ਹੂੰ ਕਿੰਨੀਆਂ ਸਪਰੇਹਾਂ ਕਰੀਆਂ?
ਇਹ ਤੇ ਇੱਕ ਸਪਰੇਅ ਕਰੀ ਆ ਜੀ।
ਰੇਹ ਕਿੰਨੀ ਪਾਈ ਹੈ?
ਰੇਹ ਤਾਂ 2 ਗੱਟੇ ਪਾਈ ਆ।
ਅੱਛਾ, ਯੂਰੀਆ ਦੋ ਹੀ ਗੱਟੇ?
ਯੂਰੀਆ ਦੋ ਹੀ ਗੱਟੇ ਪਾਈ ਆ।
ਮੰਨਣਾ ਨਹੀਂ ਮਿੱਤਰੋ ਤੂੰ ਕਿਸੇ ਨੇ। ਜੇ ਇਹਦਾ ਕੱਦ ਕਾਠ ਦੀ ਗੱਲ ਕਰੀਏ, ਆ ਦੇਖੋ ਬਈ ਲੱਕੋਂ ਟੱਪਿਆ ਪਿਆ।
ਹਾਂ, ਲੱਕੋਂ ਟੱਪਿਆ ਪਿਆ ਇੱਥੇ।
ਤੇ ਡੀਏਪੀ ਕਿੰਨੀ ਪਾਈ ਹੈ?
ਡੀਏਪੀ ਅੱਧਾ ਗੱਟਾ ਪਾਈ ਆਪਾਂ ਚ।
65 ਦਿਨਾਂ ਦਾ ਹੋਇਆ ਬਸ, ਹੋਰ ਕੁਝ ਨਹੀਂ ਕੀਤਾ। ਸਪਰੇਹਾਂ ਕਿੰਨੀਆਂ ਕਰਤੀਆਂ?
ਪਟਾਸ ਪਾਈ ਹੈ ਤੇ ਸਪਰੇਅ ਇੱਕ ਹੀ ਕਰੀ ਹੈ ਹਜੇ ਤੱਕ। ਸਪਰੇਅ ਵਧੀਆ, ਹਾਂ ਵਧੀਆ ਕਰੀ ਆ।
ਇੱਕੋ ਹੀ ਸਪਰੇਅ ਕਰੀ ਹੈ ਬਸ, ਇੱਕ ਸਪਰੇਅ ਕਰੀ ਹੈ ਦੋਸਤੋ।
ਹੂੰ
ਤੇ ਇਹਨੂੰ ਕਹਿੰਦਾ ਨਹੀਂ ਕੋਈ, ਮੰਨਦਾ ਨਹੀਂ ਅਗਲਾ ਆਖੂ ਬਈ।
ਹੂੰ
ਤੇ ਹੁਣ ਆਪਾਂ ਇਹਦਾ ਹਨਾ ਸ਼ਾਖਾਵਾਂ ਵੀ ਗਿਣਾ ਦਈਏ ਕਿਸਾਨ ਭਰਾਵਾਂ ਨੂੰ।
ਹਾਂ, ਵੀ ਝੂਠ ਮਾਰਦੇ ਆ। ਹੂੰ
ਸ਼ਾਖਾਵਾਂ ਗਿਣਾਓ ਬਈ ਇੱਕ ਬੂਟੇ ਦੀਆਂ ਹਨਾ, ਅਗਲਾ ਆਖੇ ਬਈ ਵੀ ਕਿੰਨੀਆਂ ਸ਼ਾਖਾਵਾਂ ਤੇ ਹੈ।
ਹਾਂ,
ਲਓ ਜੀ, ਸ਼ਾਖਾਵਾਂ ਗਿਣਾਉਣੇ ਆ ਆਪਾਂ, ਤੇ ਦਿਖਾਇਓ ਵੀ ਗੁਰਵਿੰਦਰ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18।
ਆ ਹਰਵਿੰਦਰ ਬਈ। 4 6 18 ਹੈ।
ਨਾਰਮਲ ਬੂਟਾ ਜਮਾ ਪੂਰੇ ਆਮ ਦੇ 18 ਹੀ ਹੁੰਦੀਆਂ।
ਨਾਰਮਲ ਤੇ ਪੂਰੀਆਂ ਹੀ ਐ, ਆਮ ਹੀ 18 ਹੀ ਹੁੰਦੀਆਂ ਹਰ ਇੱਕ ਦੇ ਜ਼ਿਆਦਾਤਰ।
ਹਾਂ, 26 ਇੰਨਾ ਹੀ ਲੈ ਕੇ ਆਉਂਦਾ।
ਕਈ ਆਖ ਦਿੰਦੇ 26 ਫਟਾਤੀਆਂ, ਇੰਨੀਆਂ ਫਟਾਤੀਆਂ, ਪਰ ਨਸਾਰਾ ਇੰਨੀ ਹੀ ਲੈ ਕੇ ਆਉਂਦਾ। ਇਹ ਅੱਜ 18, ਜਦੋਂ ਆਪਾਂ ਪਹਿਲਾਂ ਗਿਣੀਆਂ ਸੀ ਉਦੋਂ 24 25 ਸੀ ਨਾ, ਅੱਜ 18 ਰਹਿ ਗਈਆਂ, ਕਿਉਂਕਿ ਨਸਾਰਾ ਤਾਂ ਇੰਨੀਆਂ ਕੀ ਲੈਂਦੀਆਂ ਹੁੰਦੀਆਂ।
ਹਾਂ, ਉਹਦੇ ਅੱਜ 18 ਰਹਿ ਗਈ। ਇੰਨੀਆਂ ਕਿ ਲੈਂਦੀਆਂ।
ਤੇ ਫਿਰ ਹਰਵਿੰਦਰ ਵੀ ਖਰਚਾ ਵੀ ਹੋ ਗਿਆ ਨਾ, ਤੇ ਪਾਣੀ ਕਿਹੋ ਜਿਹਾ ਭਾਲਦਾ ਇਹ ਤੇਰੇ ਹਿਸਾਬ ਨਾਲ?
ਪਾਣੀ ਤਾਂ 2 ਨੰਬਰ ਤੇ ਹੋ ਜਾਂਦਾ, ਆਪਣਾ ਤਾਂ ਪਾਣੀ 1 ਨੰਬਰ ਹੈ, 2 ਨੰਬਰ ਤੇ।
ਉਹ ਵਧੀਆ ਪਾਣੀ ਹੈ ਮਿੱਤਰੋ, ਮਿੱਠਾ ਸ਼ਹਿਦ ਵਰਗਾ।
ਹਾਂ, ਉਹ ਹਾਂ
ਤੇ ਇਹ 3 ਕਿੱਲਿਆਂ ਦਾ ਪਲਾਟ ਹੈ ਨਾ, 3 ਕਿੱਲਿਆਂ ਦਾ ਪਲਾਟ ਹੈ। ਤੇ ਮਿੱਤਰੋ ਜਿੱਦਾਂ ਵੱਢਿਆ ਤੁਹਾਨੂੰ ਉਹਦੇ ਵੀ ਦੱਸਾਂਗੇ ਵੀ ਕੀ ਝਾੜ ਆਊਗਾ ਹਨਾ।
ਹਾਂ, ਕੀ ਝਾੜ ਆਊਗਾ।
ਤੇ ਵੈਰਾਈਟੀ ਦਾ ਕੀ ਨਾਮ ਹੈ ਇਸ ਦਾ?
ਇਹ 7301 ਸਾਵਾ ਕੰਪਨੀ ਦਾ।
ਸ਼ਾਵਾ ਕੰਪਨੀ ਦੀ 7301 ਹੈ ਮਿੱਤਰੋ, ਸ਼ਾਵਾ ਕੰਪਨੀ ਦੀ ਤੇ hybried ਵੈਰਾਈਟੀ ਆ ਤੇ ਸ਼ਾਵਾ ਹੀ ਕੰਪਨੀ ਹੈ।
ਇੱਕ ਹਾਂ
ਤੇ ਵੀਰ ਨੇ ਸ਼ਾਵਾ ਸ਼ਾਵਾ ਹੀ ਕਰਾਤੀ ਬੱਲੇ ਬੱਲੇ ਏਰੀਏ ਦੇ ਵਿੱਚ, ਕਿਉਂਕਿ ਹੋਰ ਕਿਸੇ ਦੇ jhona ਨਹੀਂ ਵੱਢਣ ਵਾਲਾ ਹੋਣਾ। ਤੇ ਕਦੋਂ ਆ ਜਾਣਾ ਇਹ ਹਰਵਿੰਦਰ?
ਹਾਂ, ਇਹ ਹਜੇ ਮਹੀਨਾ ਹੋਰ ਲੈ ਜੂ ਵੀਰੇ, ਮਹੀਨਾ ਨੌਵੇਂ ਦੀ 15 ਤਰੀਕ ਤੱਕ ਆ।
ਇੱਕ ਮਹੀਨਾ। ਨੌਵੇਂ ਦੀ 15 ਮੰਨ ਲਓ ਵੀ ਤਕਰੀਬਨ ਜੇ 212 ਹੈ ਉਹਨੂੰ ਆਪਾਂ ਵੱਢਦੇ ਹਾਂ 10ਵੇਂ ਦੀ। ਪਰ ਹੁਣ ਸੰਤੁਸ਼ਟ ਜਿਹਾ ਖੁਸ਼ ਹੋ?
ਇਸ ਕਰਕੇ ਸੰਤੁਸ਼ਟ ਤਾਂ ਪੂਰੇ ਹੀ ਆਪਾਂ, ਤੁਹਾਡੇ ਸਾਹਮਣੇ ਹੀ ਆ।
ਤੇ ਜੇਕਰ ਹੁਣ ਆਪਾਂ ਝਾੜ ਦੀ ਗੱਲ ਕਰੀਏ ਹਨਾ, ਹੁਣ ਕੁਝ ਕਿਸਾਨ ਭਰਾਵਾਂ ਦਾ ਕੀ ਰਿਵਿਊ ਆਇਆ ਵੀ ਇਹਦੇ ਝਾੜ ਨਹੀਂ ਦੇਣਾ, ਤੇ ਕਈ ਕੀ ਕਹਿੰਦੇ ਇੱਕ ਨੰਬਰ ਹੈ।
ਇਹ ਝਾੜ ਦਿੰਦਾ ਨਹੀਂ। ਹਾਂ, ਕਈ ਕਹਿੰਦੇ ਵਧੀਆ ਝਾੜ ਦੇਊਗਾ, 1 ਨੰਬਰ ਦੇਊਗਾ। ਵਿੱਚ ਐਵੇਂ ਕਹਿੰਦੇ ਆ ਵੀ ਝਾੜ 2-3 ਕੁਆਂਟਲ ਘੱਟ ਵੀ ਰਹੂ, ਦੂਜੇ ਝੋਨੇ ਨੂੰ ਚੰਗਾ।
ਅੱਛਾ, ਤੇ ਪਰ ਇਹਦੇ ਵਿੱਚ ਇੱਕ ਵੱਡੀ ਗੱਲ ਇਹ ਵੀ ਹੈ ਦੋਸਤੋ ਵੀ ਹੁਣ ਝਾੜ ਦਾ ਤਾਂ ਆਪਾਂ ਨੂੰ ਨਹੀਂ ਪਤਾ, ਮੌਸਮ ਦੇ ਸਿਰ ਤੇ ਡਿਪੈਂਡ ਹਨਾ।
ਹਾਂ, ਖਰਚਾ ਘੱਟ। ਹੂੰ ਹੂੰ ਮੌਸਮ ਦੇ ਸਿਰ ਦਾ, ਮੌਸਮ ਸਹੀ ਆ ਹੁਣ।
ਉੱਤੇ ਹੁਣ ਬਾਰਿਸ਼ ਵੀ ਹੋਈ ਜਾਂਦੀ ਅੱਜ ਮਿਣ ਮਿਣ ਜੀ, ਤੇ ਮੌਸਮ ਵੀ ਠੰਡਾ ਰਿਹਾ ਇਹਦੇ ਵਾਸਤੇ।
ਹਾਂ, ਹੂੰ ਹੂੰ
ਪਰ ਬੱਲੀ ਦੇ ਵਿੱਚ ਆਪਾਂ ਤੁਹਾਨੂੰ ਫੋਕ ਵਗੈਰਾ ਦਿਖਾਉਣੇ ਆ ਵੀ ਹੈ ਕਿ ਨਹੀਂ, ਇਹ ਵੀ ਚੈੱਕ ਕਰਾ ਦਿੰਨੇ ਆ ਹਨਾ।
ਹੂੰ ਹੂੰ
ਆਹ ਦੇਖੋ ਜੀ, ਆਹ ਬੱਲੀ ਆ, ਇੱਥੋਂ ਲੱਗ ਜੰਨੇ ਆਪਾਂ। ਆਹ ਦੇਖੋ ਦੋਧਾ ਬਣਿਆ ਕੀ ਜੀ, ਪੱਕੇ ਹੀ ਪਿਆ, ਠੀਕ ਹੈ।
ਹਾਂ, ਦਾਣਾ ਦੁੱਧ ਦਾ ਬਣਿਆ ਪਿਆ ਪੂਰਾ। ਹੂੰ
ਤੇ ਧੁਰ ਤੱਕ ਬੱਲੀ ਦੇ ਦੇਖੋ ਇੱਥੋਂ ਤੱਕ ਜਿੱਥੋਂ ਤਾਈਂ ਦੋਧਾ ਪੱਕ ਚੁੱਕਿਆ, ਤੇ ਕੋਈ ਫੋਕ ਨਹੀਂ, ਕੁਛ ਨਹੀਂ, ਸਾਰੇ ਦਾਣਿਆਂ ਦੇ ਵਿੱਚ ਦੁੱਧ ਹੈ ਤੇ ਦਾਣਾ ਵੀ ਬਹੁਤ ਵਧੀਆ ਕੁਆਲਿਟੀ ਦਾ ਦੋਸਤੋ।
ਹੂੰ ਦੁੱਧ
ਹੁਣ ਜੇ ਆਪਾਂ ਇਹਦੀ ਝਾੜ ਦੀ ਗੱਲ ਕਰੀਏ ਅੱਜ ਬਈ, ਅੱਜ ਦੇ ਸਮੇਂ ਤਾਂ ਇਹਦੇ ਵਿੱਚ ਕੋਈ ਕਮੀ ਨਹੀਂ ਤੇ ਕੋਈ ਸੰਭਾਲ ਪੱਖੀਓਂ ਨਹੀਂ ਕਮੀ ਛੱਡੀ, ਇੱਕ ਨੰਬਰ ਹੈ। ਕੋਈ ਕੱਖ ਦਾ ਬੂਟਾ ਵੀ ਨਹੀਂ ਇਹਦੇ ਵਿੱਚੋਂ ਲੱਭਣਾ ਤੁਹਾਨੂੰ, ਇੰਨੀ ਮਿਹਨਤ ਕੀਤੀ ਹੈ।
ਹੂੰ
ਪਰ ਮਿਹਨਤ ਤੇ ਹੋਈ ਵੀ ਨਹੀਂ ਹੈ ਨਾ, ਨਹੀਂ ਹੋਈ ਨਾ,
ਹੂੰ ਨਹੀਂ, ਮਿਹਨਤ ਹੋਈ ਵੀ ਨਹੀਂ ਤੇ ਹੋਈ ਵੀ ਹੈ, ਦੋਨੇ ਗੱਲਾਂ ਹੀ ਹੈ।
ਦੋਵੇਂ ਗੱਲਾਂ ਹੀ, ਇੰਨਾ ਖਰਚਾ ਤਾਂ ਨਹੀਂ ਆਇਆ ਫਿਰ, ਖਰਚਾ ਨਹੀਂ ਆਇਆ।
ਹਾਂ, ਖਰਚਾ ਨਹੀਂ ਵੱਧਦਾ ਆਇਆ, ਟਾਈਮ ਤੇ ਸੰਭਾਲੀ ਚੀਜ਼ ਵਧੀਆ।
ਜੇ ਮੈਂ ਮੰਨਦਾ ਵੀ ਕਿਸਾਨ ਭਰਾਵੋ, ਜੇ ਇਹ ਆਪਣੇ 212 ਜਾਂ ਲੰਮੇ ਟਾਈਮ ਦੀਆਂ ਵੈਰਾਈਟੀਆਂ ਨਾਲੋਂ ਨਾ ਵੀ ਕੋਈ 2 ਕੁਆਟਲ ਘੱਟ ਵੀ ਨਿਕਲਦਾ, ਉਹੋ ਜਿਹਾ ਬਾਈ ਜੀ ਇਹਦਾ ਖਰਚਾ ਵੀ ਹੈ ਨਹੀਂ, ਤੇ ਦੂਜਿਆਂ ਦਾ ਖਰਚਾ ਹਜੇ ਅਸੀਂ ਤਾਂ ਉਹ ਵੇਖੋ ਪਾਣੀ ਛੱਡੀ ਰੱਖਦੇ ਆਂ ਤੇ ਹਜੇ ਨਸਾਰਾ ਨਾ ਕੁਝ ਵੀ ਨਹੀਂ ਲਿਆ ਝੋਨੇ ਦਾ।
ਵੈਰਾਈਟੀਆਂ ਨੂੰ। ਹਾਂ, ਦੋ ਤਿੰਨ ਤਾਂ ਵੀ ਖਰਚਾ ਵੀ ਹੈ ਨਹੀਂ।
ਤੇ 212 ਵੈਰਾਈਟੀ ਆਪਣੇ ਕੋਲੇ, ਤੇ ਇੱਧਰ ਬਈ ਛਾਵਾ ਵਾਲਿਆਂ ਦੀ ਹੈ, ਇਹ ਨਸਾਰੇ ਤੇ ਹੈ।
ਹੂੰ
ਤੇ ਅੱਜ ਤੋਂ 15 ਦਿਨਾਂ ਨੂੰ ਵੱਢ ਕੇ ਤੇ ਪਾ ਕੇ ਟਰਾਲੀ 'ਚ ਦੇ ਕੇ ਤੇ ਗੇਤੇ ਰੁਪਈਏ ਵੱਟ ਕੇ ਬੱਲੇ ਬੱਲੇ ਕਰਾ ਦੂ ਚੋਬਰ।
ਹੂੰ
ਤੇ ਬਾਕੀ ਵੱਡੀ ਗੱਲ ਇਹ ਹੈ, ਖਰਚਾ ਘੱਟ ਹੈ, ਗੇਤੀ ਵੱਢੀ ਜਾਊ ਬਾਣ ਦੇ ਵਿੱਚ ਜਾਨ ਬਣੂ ਤੇ ਕਣਕ ਵੀ ਚੰਗੀ ਝਾੜ ਦੇਊਗੀ, ਹਨਾ?
ਜਾਨ ਬਣੂ। ਹਾਂ, ਮਹੀਨਾ ਬਾਣ ਮਿਲ ਜੂਗਾ, ਬਾਣ ਵਿਹਲਾ ਰਹੂਗਾ।
ਗੱਲਬਾਤ ਇਹ ਵੀ ਹੈ ਵੀ ਜਿੱਦਾਂ ਇਹ jhona ਵੱਢਿਆ, ਆਪਣਾ ਨਾਲ ਲੱਗਵਾਂ ਹੀ ਖੇਤ ਆ ਵੀਰ ਦੇ, ਜਿੱਦਾਂ ਵੱਢਿਆ ਤੁਹਾਨੂੰ ਉਦੋਂ ਵੀ ਇਸ ਦਾ ਝਾੜ ਦੱਸਾਂਗੇ ਵੀ ਕਿੰਨਾ ਝਾੜ ਆ ਗਿਆ, ਠੀਕ ਹੈ ਜੀ। ਤਾਂ ਵੱਧ ਆਵੇ ਘੱਟ ਆਵੇ ਉਹ ਹੁਣ ਅਗਾਂਹ ਦੀ ਗੱਲ ਹੈ, ਪਰ ਆਪਾਂ ਤੁਹਾਨੂੰ ਇਹ ਗੱਲ ਦਿਖਾਈ ਵੀ ਇਹ ਵੈਰਾਈਟੀ ਦਾ ਸਾਨੂੰ ਵੱਖਰਾ ਜਿਹਾ ਨਜ਼ਾਰਾ ਲੱਗਿਆ, ਅਜੇ ਤੱਕ ਇਹ ਕੱਖ ਵਗੈਰਾ ਨਹੀਂ ਹੁੰਦੇ ਤੇ ਬਾਕੀ ਖਰਚਾ ਕੁਛ ਨਹੀਂ, 2 ਗੱਟੇ ਯੂਰੀਆ। ਤੇ ਬਾਕੀ ਕਿਸਾਨ ਭਰਾਵੋ ਤੁਸੀਂ ਦੱਸੋ ਕਮੈਂਟ ਕਰਕੇ ਵੀ ਕੀ ਕਹਿਣਾ ਤੁਹਾਡਾ, ਕੀ ਕਹਿਣਾ ਵੀ ਝਾੜ ਇਹਦਾ ਚੰਗਾ ਹੈ ਜਾਂ ਮੰਦਾ, ਜਾਂ ਕਿਸੇ ਕਿਸਾਨ ਨੇ ਪਹਿਲਾਂ ਲਾਇਆ ਸੀ, ਤਾਂ ਰਿਵਿਊ ਜ਼ਰੂਰ ਦੱਸਿਓ ਆਪਣਾ। ਤਾਂ ਓਕੇ ਕਿਸਾਨ ਭਰਾਵੋ, ਮਿਲਦੇ ਹਾਂ ਆਪਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਕਰਦੇ ਹਾਂ ਸਮਾਪਤੀ। ਇਹੋ ਜਿਹੀਆਂ ਹੋਰ ਵੀਡੀਓ ਜਾਣਕਾਰੀਆਂ ਦੇਖਣ ਲਈ ਆਪਣੇ Page ਨੂੰ ਫੋਲੋ ਕਰ ਲਓ ਜੇਕਰ ਫੇਸਬੁੱਕ ਤੇ, ਜੇਕਰ YouTube channel ਨੂੰ ਸਬਸਕ੍ਰਾਈਬ ਕਰ ਲਓ। ਓਕੇ, ਧੰਨਵਾਦ।